ਮਾਛੀਵਾੜਾ ਪੁਲਿਸ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਦੋ ਵੱਖ-ਵੱਖ ਮਾਮਲਿਆਂ ਵਿੱਚ ਗੁਰਜੀਤ ਸਿੰਘ ਵਾਸੀ ਸ਼ੇਰਪੁਰ ਬਸਤੀ ਅਤੇ ਮਹਿਲਾ ਸਤਿੰਦਰ ਕੌਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਥਾਣਾ ਮੁਖੀ ਪਵਿੱਤਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨਾਮ ਦੇ ਨੌਜਵਾਨ ਨੂੰ ਵਿਦੇਸ਼ ਅਮਰੀਕਾ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਲਏ। ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨੂੰ ਦੁਵਾਈ ਭੇਜ ਦਿੱਤਾ ਜਿੱਥੋਂ ਉਹ ਅੱਗੇ ਅਮਰੀਕਾ ਨਾ ਜਾ ਸਕਿਆ ਜਿਸ ਕਾਰਨ ਉਸਨੇ ਵਾਪਸ ਆ ਕੇ ਗੁਰਜੀਤ ਸਿੰਘ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਸੋਟਸ ਲੈਵਲੈਂਡ ਫੜੇ ਹੋ ਕੀ ਮਾਮਲਾ ਜੀ ਜਿਹੜੇ ਪਹਿਲੇ ਦਾ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਪੁੱਤਰ ਕਰਵਕ ਸਿੰਘ ਛੇਰਪੁਰ ਵਸਤੀ ਪਿੰਡ ਦਾ ਰੈਨੜ ਇਨੀ ਕਿ ਆਪਣੀ ਰਤਨ ਕਵਾਰ ਸੀ ਨੌਜਵਾਨ ਉਹਨੂੰ ਝਾਸਾ ਦਿੱਤਾ ਵੀ ਤੈਨੂੰ ਮੈਂ ਯੂਐਸਏ ਭੇਜਦਾ ਬਾਹਰਲੇ ਦੇਸ ਉਦੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ ਉਸ ਤੋਂ ਬਾਅਦ ਉਹਨੂੰ ਦੁਬਈ ਭੇਜਦਾ ਜੀ ਦੁਬਈ ਉਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਕੇ ਲੈ ਕੇ ਜਾਊਗਾ ਉਦੋਂ ਫਿਰ ਕਰਤਨ ਕੁਮਾਰ ਇਹਦਾ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ ਉਹ ਤੋਂ ਵਾਪਸ ਆਇਆ ਉਸ ਵਾਰ ਉਹਨੇ ਸ਼ਿਕਾਇਤ ਕੀਤੀ ਤੇ ਇਹਦੇ ਐਫਪੀਆਰ ਦਰਜ ਦਿਸਟ੍ਰਿਕਟ ਨੂੰ ਧੋਖਾ ਰਹੀ ਦੀ ਤੇ ਉਹ ਸਮੇਂ ਤੋਂ ਹੀ ਇਹ ਪਗੋੜਾ ਚੱਲੇ ਆ ਰਿਹਾ ਸੀ ਇਹਨੂੰ ਅਸੀਂ ਹੁਣ ਅਰੈਸਟ ਕੀਤਾ ਮਾਨਜੂਬ ਅਦਾਲਤ ਵਿੱਚ ਪੇਸ਼ ਕਰਕੇ ਫ੍ਰੀ ਰਿਮਾਂਡ ਤੇ ਹੈ ਅੱਗੇ ਤਕਰੀਰਾਂ ਦੇਖੀ ਆ ਕੋ ਵੀ ਕੀ ਕੀ ਅਗੇ ਨਹੀਂ ਹੋਰ ਲੋਕਾਂ ਨਾਲ ਕਿੰਨਾ ਨਾ ਧੱਕੀ ਮਾਰੀ ਦੂਸਰਾ ਮਾਮਲਾ ਕੀ ਹੈ ਦੂਸਰਾ ਮਾਮਲਾ ਜੀ ਸਤਿੰਦਰ ਕੌਰ ਆ ਇਹ ਮਛੇਵੜਾ ਸਾਹਿਬ ਜੀ ਉਹ ਰਹਿਣ ਵਾਲੀ ਆ ਤੇ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ ਇਹਨਾਂ ਨੇ ਦੋਹਾਂ ਨੇ ਪਤੀ ਪਤਨੀ ਨੇ 16 ਵਿਅਕਤੀਆਂ ਨੂੰ ਚਾਸੇ ਚਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲਿੰਗ ਕਰਾਵਾਂਗੇ ਬਾਅਦ ਦੇ ਬਾਹਲੇ ਦੇਸ਼ ਭੇਜਾਂਗੇ 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34.5 ਲੱਖ ਰੁਪਏ ਦੀ ਹਸ ਕਰ ਲੈ ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ ਨਾ ਹੀ ਉਹਨਾਂ ਦੇ ਪੈਸੇ ਗਾਏ ਇਹ ਜਿਹਨੂੰ ਵੀ ਅੱਜ ਪ੍ਰੋਟੈਕਟਰ ਵਜਨ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ ਪੁਲਿਸ ਰਿਪੋਰਟ ਹਸ ਕਰ ਲਿਆ ਅੱਗੇ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੇ ਪਹਿਲਾਂ ਵੀ ਪਰਸੇ ਦਰਜ ਸੀ ਹਾਂ ਜੀ ਇਹ ਤੇ ਸੁਦਮਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਕਦਮੀ ਵਕਸ ਵਕਸ ਖਾਣੇ ਤੇ ਦਰਜ ਸੀ ਕਵਰੀ ਹੋਈ ਜੀ ਪੇਮੈਂਟ ਇਹਨਾਂ ਤੋਂ ਫੈਸਲੇ ਪੇਮੈਂਟ ਦੀ ਦੇਖੋ ਜੀ ਅਸੀਂ ਤਾਂ ਆਪਣੇ ਪੁਲਿਸ ਰਿਪੋਰਟ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜਰੂਰ 100% ਰਿਕਵਰੀ ਕਰਾਵਾਂਗੇ ਅਸੀਂ ਗ੍ਰਿਫਤਾਰੀ ਕੇ ਇਸ ਤਰ੍ਹਾਂ ਦਾ ਕੋਰਦਾ ਅਸੀਂ ਪੁਲਿਸ ਆਪਣੇ ਪ੍ਰੋਡਕਸ਼ਨ ਤੇ ਲੈ ਜਾਂਦੇ ਆ ਜੀ ਕਪੂਰਥਲੇ ਜ਼ਿਲ੍ਹੇ ਚ ਤੇ ਗੁਰਜੀਤ ਸਿੰਘ ਅਸੀਂ ਮਛਿਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز